ਆਪ?
ਇਹ ਮੈਜਿਕ ਦੀ ਹੈ ਵੀਰੇ ਆਪ।
ਮੈਜਿਕ ਦੀ ਇਹ ਆਪ ਆ।
ਹਾਂ।
ਮਾਂ ਇਹਦੀ ਆਪਣੇ ਕੋਲੇ ਮੌਕੇ ਤੇ ਹਾਜ਼ਰ ਆ।
ਹਾਂ, ਮੌਕੇ ਤੇ ਮੌਜੂਦ।
7 ਮਹੀਨਿਆਂ ਦੀ ਦੋਸਤੋ ਵੱਛੀ ਆ, ਬਹੁਤ ਸੋਹਣੀ ਸੁਨੱਖੀ। ਜਿਹੜੇ ਭਰਾ ਵੱਛੀਆਂ ਦੇ ਸ਼ੌਕੀਨ ਆ। ਹਾਂਜੀ ਬਾਈ ਜੀ, Ronak dairy farm ਤੇ ਸਾਰੇ ਭਰਾਵਾਂ ਦਾ ਸਵਾਗਤ ਆ। ਅੱਜ ਦੀ ਵੀਡੀਓ ਦੋਸਤੋ ਬਾਈ ਅਮਨਪ੍ਰੀਤ ਦੇ ਘਰੋਂ ਆ, ਜ਼ਿਲ੍ਹਾ ਬਠਿੰਡਾ ਤੇ ਤਹਿਸੀਲ ਆ ਗਈ ਬਾਈ ਜੀ ਨਥਾਣਾ। ਬਾਈ ਦੇ ਫਾਰਮ ਚੋਂ ਆਪਾਂ ਵੀਡੀਓ ਬਣਾ ਰਹੇ ਹਾਂ ਦੋਸਤੋ। ਤਿੰਨ ਨਗ ਬਾਈ ਕੋਲੇ ਵਿਕਰੀ ਵਾਲੇ ਆ, ਤਿੰਨਾਂ ਦੀ ਡਿਟੇਲ ਮੁੱਲ ਵਾਲੀ ਵੀਡੀਓ ਦੇ ਵਿੱਚ ਆਪਾਂ ਲਵਾਂਗੇ। ਤਾਂ ਬਾਈ ਅਮਨ ਦੀ ਵੀਡੀਓ ਦੇ ਸਾਹਮਣੇ ਆ ਜਾ। ਵੀਡੀਓ ਦੀ ਵੀਰੇ ਤਰੀਕ ਨੋਟ ਕਰ ਲਓ, 27 ਤਰੀਕ 10ਵਾਂ ਮਹੀਨਾ ਤੇ 2025 ਦੀ। ਬਾਕੀ ਬਾਈ ਨੇ ਫਾਰਮ ਸੈਟਅਪ ਬਹੁਤ ਸੋਹਣਾ ਬਣਾਇਆ ਹੋਇਆ, ਚੰਗੀਆਂ ਗਾਵਾਂ ਰੱਖੀਆਂ ਹੋਈਆਂ। ਤੇ ਜਿਹੜੀ ਉਹ ਇੱਕ ਇੱਧਰ ਵੱਛੀ ਆ ਵੀਰੇ, ਉਹ ਕਿਹੜੀ ਹੈ? ਇਹਦੀ ਮਾਂ ਇੱਥੇ ਕਿਹੜੀ ਕਹਿੰਦਾ ਸੀ ਇੱਧਰ ਆ ਬੈਠੀ?
ਆ ਬੈਠੀ ਆ ਬਾਈ।
ਆ ਬੈਠੀ ਆ, ਚੰਗੇ ਦੁੱਧ ਵਾਲੀ ਦੀ ਦੋਸਤੋ ਉਹ ਵੱਛੀ ਆ। ਕਿੰਨਾ ਕੁ ਦੁੱਧ ਆ ਵੀਰੇ ਉਹਦਾ?
ਉਹਦੇ ਥੱਲੇ ਬਾਈ 29 ਲੀਟਰ ਦੁੱਧ ਹੈ।
29 ਕਿਲੋ ਵਾਲੀ ਦੀ ਇਹ ਵੱਛੀ ਆ।
ਹਾਂ।
ਠੀਕ ਆ, ਇੱਕ ਨੰਬਰ ਆਪਾਂ ਇਹ ਤੋਂ ਸ਼ੁਰੂ ਕਰਦੇ ਆ। ਹਾਂਜੀ ਬਾਈ ਜੀ, ਆਹ ਦੇਖੋ, ਕਿੰਨੇ ਟਾਈਮ ਦੀ ਆ ਹੁਣ ਵੀਰੇ ਵੱਛੀ?
7 ਮਹੀਨਿਆਂ ਦੀ ਹੈ ਬਾਈ ਇਹ।
7 ਮਹੀਨਿਆਂ ਦੀ ਵੱਛੀ ਆ। ਕਿਹੜੇ ਬੁੱਲ ਦੀ ਇਹ ਆਪ?
ਇਹ ਮੈਜਿਕ ਦੀ ਹੈ ਵੀਰੇ ਆਪ।
ਮੈਜਿਕ ਦੀ ਇਹ ਆਪ ਆ।
ਹਾਂ।
ਮਾਂ ਇਹਦੀ ਆਪਣੇ ਕੋਲੇ ਮੌਕੇ ਤੇ ਹਾਜ਼ਰ ਆ।
ਹਾਂ, ਮੌਕੇ ਤੇ ਮੌਜੂਦ।
7 ਮਹੀਨਿਆਂ ਦੀ ਦੋਸਤੋ ਵੱਛੀ ਆ, ਬਹੁਤ ਸੋਹਣੀ ਸੁਨੱਖੀ। ਜਿਹੜੇ ਭਰਾ ਵੱਛੀਆਂ ਦੇ ਸ਼ੌਕੀਨ ਆ ਨਾ, ਆਹ ਕਰੋ ਚੈੱਕ ਇੱਕ ਵਾਰੀ। ਆਹ ਦਿਖਾਈ ਥਣ ਕਿੰਨੇ ਕਿਵੇਂ ਕੁਛ ਆ। ਆਹ ਦੇਖੋ ਦੋਸਤੋ, ਥਣਾਂ ਦਾ ਗੈਪ ਸਪੇਸ ਚੈੱਕ ਕਰੋ ਵੱਛੀ ਦਾ, ਬਹੁਤ ਸੋਹਣਾ। ਚਾਰ ਹੀ ਹੈ ਨਾ?
ਹਾਂ ਹਾਂ, ਚਾਰ ਥਣ ਬਾਈ, ਚੈੱਕ ਕਰਕੇ ਲਿਆ ਸਕਦੇ।
ਚਾਰ ਥਣ ਆ, ਵਧੀਆ ਗੈਪ ਤੇ ਸਪੇਸ ਤੇ। 7 ਮਹੀਨਿਆਂ ਦੀ ਉਮਰ ਆ ਦੋਸਤੋ। ਖੋਲ ਦੇ ਬਾਈ ਇਹਨੂੰ, ਛੱਡ ਦੇ, ਕੋਈ ਨਹੀਂ, ਭੱਜ ਲੂਗੀ ਬੱਚੀ। ਇੱਕ ਵਾਰੀ ਅਮਨ ਆਪਣਾ ਨੰਬਰ ਬੋਲ ਦੇ ਬਾਈ।
9464428481 ਬਾਈ।
ਠੀਕ ਹੈ, ਠੀਕ ਆ। ਵੀਡੀਓ ਦੇ ਹੇਠਾਂ ਬਾਈ ਦਾ ਨੰਬਰ ਚੱਲੀ ਜਾਂਦਾ। ਲੈ ਵੱਛੀ ਕਰੋ ਚੈੱਕ ਦੋਸਤੋ, ਖੁੱਲਾ ਡੁੱਲਾ ਬਹੁਤ ਸੋਹਣਾ ਫਾਰਮ ਆ ਭਰਾ ਦਾ। ਤੇ ਆਹ ਫਿਰਦੀ ਆ, ਵਧੀਆ ਚੰਗੀ ਸਿਹਤ ਸੰਭਾਲਦੀ ਆ ਦੇਖੋ। ਹਾਂ, ਕੀ ਭਾਅ ਰਹੂਗਾ ਆਪਣੇ ਦਾ ਵੀਰੇ?
ਇਹਦਾ ਕਰ ਦਿਆਂਗੇ 20,000 ਰੁਪਿਆ।
20,000 ਦੀ?
ਹਾਂ।
ਜੈਸ ਨੋ ਹੀ ਆ।
ਹਾਂ ਹਾਂ, ਬਸ ਮਾੜਾ ਮੋਟਾ ਮਾਣ ਤਾਨ ਹੋ ਜੂ, ਬਾਹਲਾ ਨਹੀਂ ਹੋਣਾ।
ਠੀਕ ਹੈ, ਠੀਕ ਹੈ। ਆਹ ਦੋਸਤੋ ਇਹਦੀ ਮਾਂ ਗੀ, ਕੋਲ ਹੀ ਆਪਦੀ ਮਾਂ ਦੇ ਖੜੀ ਆ। 20,000 ਦੀ ਬਾਈ ਕਹਿੰਦਾ ਵੱਛੀ ਦੇ ਦਾਂਗੇ, ਮਾੜਾ ਮੋਟਾ ਮਾਰਜਨ ਇੱਧਰ ਉੱਧਰ ਹੋ ਜਾਊਗਾ। ਨੰਬਰ 2 ਤੇ ਆ ਜਾ ਵੀਰੇ। ਕਿੰਨੇ ਟਾਈਮ ਦੀ ਗੱਭਣ ਆ, ਕਿੰਨਾ ਦੁੱਧ ਆ ਹੁਣ?
ਇਹ 2.5 ਮਹੀਨੇ ਦੀ ਚੈੱਕ ਪਾਸ ਹੈ ਬਾਈ।
2.5 ਮਹੀਨਿਆਂ ਦੀ ਚੈੱਕ ਪਾਸ ਆ।
ਹਾਂ, 6 ਲੀਟਰ ਦੁੱਧ ਹੈਗਾ, ਜਿੰਨਾ ਟਾਈਮ ਮਰਜ਼ੀ ਚੋ ਕੇ ਲੈ।
ਦੁੱਧ ਇੱਕ ਟਾਈਮ ਮਿਲਦੀ ਹੈ ਕਿ ਦੋਵੇਂ?
ਦੋਨੇ ਟਾਈਮ ਮਿਲਦੀ ਹੈ ਬਾਈ।
ਦੋਵੇਂ ਟਾਈਮ 3-3 ਕਿਲੋ ਦਿੰਦੀ ਆ।
ਹਾਂ ਹਾਂ ਹਾਂ
6 ਕਿਲੋ ਬਾਈ ਕਹਿੰਦਾ ਦੋਸਤੋ ਦੁੱਧ ਆ, 2.5 ਮਹੀਨਿਆਂ ਦੀ ਗੱਭਣ ਆ। ਜਿਹੜੇ ਮੇਰੇ ਭਰਾ ਨੇ ਖਰੀਦਣੀ ਆ, ਆਪਦਾ ਡਾਕਟਰ ਲਿਆਇਓ, ਚੈੱਕ ਕਰਾ ਕੇ ਤੁਸੀਂ ਇੱਥੋਂ ਸੌਦਾ ਬਾਈ ਨਾਲ ਕਰ ਸਕਦੇ ਹੋ।
ਹਾਂ, ਚੈੱਕ ਕਰਕੇ ਲਿਆ ਸਕਦੇ ਆਪ।
ਠੀਕ ਆ, ਉਹ ਆਪਣਾ ਹੱਕ ਬਣਦਾ, ਗੱਭਣ ਪਸ਼ੂ ਖਰੀਦਣਾ ਤਾਂ ਚੈੱਕ ਕਰਾਓ। 6 ਕਿਲੋ ਦੋਵੇਂ ਟਾਈਮਾਂ ਦਾ ਦੁੱਧ ਵੀਰ ਕਹਿੰਦਾ, ਉਹ ਵੀ ਤੁਸੀਂ ਆਪਦਾ ਚੈੱਕ ਕਰ ਸਕਦੇ ਹੋ। ਇਹਦਾ ਕੀ ਭਾਅ ਰਹੂਗਾ ਵੀਰੇ?
ਇਹਦਾ 25,000 ਰੁਪਇਆ ਮੁੱਲ ਹੈ ਤੇ ਇਹਦਾ ਕਰ ਦਿਆਂਗੇ ਮਾਣ ਤਾਨ ਮੌਕੇ ਤੇ।
ਹਾਂ, 25 ਚੋਂ।
ਹਾਂ,
25 ਚੋਂ ਬਾਈ ਕਹਿੰਦਾ ਇਹਦਾ ਮੌਕੇ ਤੇ ਉਹ ਕਰ ਦਾਂਗੇ। ਛੱਡ ਦੇ ਇਹਨੂੰ ਵੀ, ਕੋਈ ਨਹੀਂ, ਖੁੱਲਾ ਡੁੱਲਾ ਵਧੀਆ ਫਾਰਮ ਆ, ਜਾਣ ਦੇ, ਕੋਈ ਨਹੀਂ, ਕੋਈ ਨਹੀਂ, ਆਪਣੇ ਆਪ ਜਾਣੇ ਦੇ। ਆਹ ਦੇਖੋ ਵੀਰੇ, ਕਰ ਲਓ ਚੈੱਕ। ਜਿਹੜੇ ਮੇਰੇ ਭਰਾ ਨੇ ਤੋਕੜ ਗੱਬਣ ਖਰੀਦਣੀ ਆ ਤਾਂ 25,000 ਇਹਦਾ ਮੁੱਲ ਆ, 6 ਕਿਲੋ ਬਾਈ ਨੇ ਦੁੱਧ ਕਿਹਾ ਹੈਗਾ, ਉਹ ਤੁਸੀਂ ਮੌਕੇ ਤੇ ਬਈ ਆਪਦਾ ਚੈੱਕ ਕਰ ਲਿਓ। ਆਹ ਕਰੋ ਚੈੱਕ।
ਨੰਬਰ 3 ਤੇ ਆ ਜਾ ਅਮਨ ਵੀਰੇ। ਕਿੰਨਵੇਂ ਸੂਏ ਸੂੰਦੀ ਹੈ ਇਹ ਗਾਂ?
ਇਹਨੇ ਦੂਜੇ ਸੂਏ ਸੂਣਾ ਬਾਈ।
ਦੂਜੇ ਸੂਏ ਸੂਣਾ। ਪਹਿਲੇ ਸੂਏ ਬਾਈ ਕਿੰਨਾ ਦੁੱਧ ਚੋਂਦਾ ਰਿਹਾ?
ਪਹਿਲੇ ਸੂਏ ਵੀ 25 ਲੀਟਰ ਦਿੱਤਾ ਪੂਰਾ।
25 ਕਿਲੋ?
ਹਾਂ।
ਠੀਕ ਹੈ। ਤੇ ਅੱਜ ਕਿੰਨੇ ਦਿਨਾਂ ਦੀ ਕੱਚੀ ਹੈ ਦੂਸਰੇ ਸੂਏ ਵਾਸਤੇ?
ਅੱਜ ਬਈ ਹਫਤੇ ਦੀ ਕੱਚੀ ਆ।
ਹਫਤੇ ਦੀ ਕੱਚੀ ਆ।
ਹਾਂ।
ਹਲਕੀ ਜੀ ਬਹਿਣੀ ਵਾਲੇ ਪਾਸੇ ਦੇ ਉਲਟ ਥੋੜੀ ਸਾਈਡ ਰੱਖਦੀ ਆ, ਹਨਾ?
ਹਾਂ।
ਥੋੜਾ ਜਿਹਾ ਉੱਪਰ। ਤੇ ਦੁੱਧ ਦਾ ਕਿਵੇਂ, ਬਰਾਬਰ ਆ ਕੰਮ?
ਦੁੱਧ ਬਰਾਬਰ ਹੈ ਬਈ।
ਦੁੱਧ ਬਰਾਬਰ ਆ, ਸਾਈਡ ਜ਼ਰੂਰ।
ਹਾਂ, ਇਹ ਗਾਰੰਟੀ, ਦੁੱਧ ਦੀ ਗਾਰੰਟੀ ਆਪਣੀ। ਦੁੱਧ ਬਰਾਬਰ ਹੈ।
ਠੀਕ ਹੈ। ਦੁੱਧ ਬਰਾਬਰ ਆ, ਬਾਈ ਕਹਿੰਦਾ ਥੋੜੀ ਜੀ ਸਾਈਡ ਰੱਖਦੀ ਆ, ਉਹ ਦੋਸਤੋ ਆਪਾਂ ਨੂੰ ਦੀਂਦੀ ਆ ਤੇ ਆਪਣਾ ਦੱਸਣਾ ਇਹਦੇ ਚ ਫਰਜ਼ ਆ। ਕਈ ਵਾਰੀ ਵੀਰ ਦੂਰੋਂ ਨੇੜੇ ਆਉਂਦੇ ਆ।
ਹਾਂ।
ਤੇ ਇਹ ਕਿਹੜੇ ਤੋਂ ਗੱਭਣ ਆ ਬਾਈ?
ਇਹ ਬਈ ਹੈਮਰ ਤੋਂ ਹੈ, ਸੈਕਸਡ ਸੀਮਨ ਲੱਗਿਆ ਵਾ।
ਸੈਕਸਡ ਸੀਮਨ ਲੱਗਿਆ ਹੈਮਰ ਦਾ, ਉਹ ਤੋਂ ਇਹ ਗੱਭਣ ਆ।
ਹਾਂ ਹਾਂ, ਗੱਬਣ ਹੈ, ਹਾਂ।
ਹਫਤੇ ਦੀ ਕੱਚੀ ਆ।
ਹਫਤੇ ਦੀ ਕੱਚੀ, ਦਿਨ ਵੱਧ ਵੀ ਲਿਆ ਸਕਦੀ ਆ ਹਫਤੇ ਦੀ, ਊਂ ਪੂਰੇ ਦਿਨ ਹਫਤਾ ਰਹਿ ਗਿਆ।
ਠੀਕ ਆ, ਠੀਕ ਆ।
ਹਾਂ।
ਦੁੱਧ ਕਿੰਨਾ ਕਿਹਾ ਸੀ?
ਦੁੱਧ ਪਹਿਲੇ ਸੂਏ 25 ਲੀਟਰ ਦਿੱਤਾ ਬਈ।
ਪਹਿਲੇ ਸੂਏ 25 ਕਿਲੋ, ਦੂਜੇ ਸੂਏ ਸੂਣਾ ਦੋਸਤੋ।
ਹਾਂ।
ਇਹਨੂੰ ਵੀ ਛੱਡ ਦੇ ਬਾਈ ਖੁੱਲੀ। ਆਹ ਦੇਖੋ ਦੋਸਤੋ, ਖੁੱਲੇ ਫਾਰਮ ਦਾ ਤੇ ਗਾਵਾਂ ਵਾਸਤੇ ਇਹੋ ਜਿਹਾ ਵਧੀਆ ਯਾਰ ਬਾਈ ਨੇ ਬਹੁਤ ਸੋਹਣਾ ਸੈਟਅਪ ਬਣਾਇਆ। ਇਹਦਾ ਕੀ ਭਾਰ ਹੋਊਗਾ ਵੀਰੇ?
ਇਹਦਾ ਕਰ ਦਿਆਂਗੇ ਲੱਖ ਰੁਪਿਆ।
ਲੱਖ ਰੁਪਿਆ? ਇਹ ਚੋਂ ਕੋਈ ਲੱਖ ਚੋਂ ਹੈਗੀ ਆ ਰਿਆਤ?
ਹਾਂ, ਮਾਣ ਤਾਣ ਕਰ ਦਿਆਂਗੇ ਲੱਖ ਚੋਂ।
1 ਲੱਖ ਚੋਂ ਬਾਈ ਕਹਿੰਦਾ ਮਾਣ ਤਾਨ ਇਹਦੇ ਚੋਂ ਕਰ ਦਾਂਗੇ।
ਹਾਂ, ਕਰ ਦਿਆਂਗੇ, ਕੋਈ ਗੱਲ।
ਨੰਬਰ ਬਾਈ ਦਾ ਹੇਠਾਂ ਚੱਲੀ ਜਾਂਦਾ। ਤਿੰਨ ਨਗ ਦੋਸਤੋ ਤੁਹਾਨੂੰ ਮੈਂ ਦਿਖਾਤੇ। ਹਫਤੇ ਦੀ ਕੱਚੀ, ਦੁੱਧ ਬਾਈ ਕਹਿੰਦਾ 25 ਕਿਲੋ ਪਹਿਲਣ ਨੇ। ਨੰਬਰ 2 ਤੇ ਤੋਕੜ ਗੱਬਣ, ਇੱਕ ਆ ਗਈ ਬਹੁਤ ਸੋਹਣੀ ਸੁਨੱਖੀ ਆ ਵੱਛੀ ਦੋਸਤੋ। ਜਿਹੜੇ ਵੀ ਮੇਰੇ ਭਰਾ ਨੇ ਖਰੀਦਣੀ ਹੈ ਤਿੰਨੇ ਨਗਾਂ ਚੋਂ, ਕੋਲੇ ਆ ਕੇ ਆਪਦਾ ਸੌਦਾ ਕਰ ਸਕਦੇ ਹੋ। ਵੀਡੀਓ ਦੇਖਣ ਲਈ ਵੀਰੇ ਬਹੁਤ ਬਹੁਤ ਧੰਨਵਾਦ। ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ।